ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਪਹੁੰਚ ਗਏ ਹਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ ਤੇ ਲਾਈਵ ਤੁਹਾਨੂੰ ਦਿਖਾਵਾਂਗੇ ਮੰਡੀ ਦੇ ਵਿੱਚ ਕਿੰਨੂ ਦਾ ਜਿਹੜਾ ਰੇਟ ਹੈ ਉਹ ਕੀ ਚੱਲ ਰਿਹਾ। ਤਾਂ ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਉਹ ਵੀਡੀਓ ਸ਼ੇਅਰ ਜ਼ਰੂਰ ਕਰਦੇ ਜਾਇਓ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਕਿਸਾਨਾਂ ਤੱਕ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਮੰਡੀ ਦੇ ਵਿੱਚ ਬੋਲੀ ਹੈ ਜਿਹੜੀ ਉਹ ਲਾਈਵ ਤੁਹਾਨੂੰ ਪਹੁੰਚੇ ਹੋਏ ਆ ਆਪਾਂ। ਅੱਜ ਦਾ ਜਿਹੜਾ ਭਾਅ ਕੀ ਰਿਹਾ, ਉਹ ਜਾਣਕਾਰੀ ਇਸ ਵੀਡੀਓ ਦੇ ਵਿੱਚ। ਆਵਾਜ਼ ਦੱਸ ਦਿਓ ਵੀਰੋ ਮਾੜੀ ਜੀ, ਆਵਾਜ਼ ਆਪਣੀ ਠੀਕ ਆ ਰਹੀ ਹੈ? ਜਿਹੜੇ ਜਿਹੜੇ ਵੀ ਵੀਰ ਜੁੜਨ, ਆਵਾਜ਼ ਦਾ ਜ਼ਰੂਰ ਕਲੀਅਰ ਕਰ ਦੇਣਾ ਕਿ ਆਵਾਜ਼ ਹੈ ਜਿਹੜੀ ਉਹ ਕਿੱਦਾਂ ਆ ਰਹੀ ਹੈ। ਪ੍ਰੇਮ ਕੰਬੋਜ ਜੀ, ਧੰਨਵਾਦ ਕਰਦੇ ਹਾਂ ਬਾਈ ਦਾ। ਤੇ ਅੱਜ ਦੇ ਰੇਟ ਹੈ ਜਿਹੜੇ ਉਹ ਮੰਡੀ ਦੇ ਵਿੱਚ ਕੀ ਰਹੇ ਆ, ਉਹ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਮਿਲੂਗੀ। ਖੋਈਆਂ ਸਰਵਰ ਤੋਂ ਗੋਰਾ ਵੀਰ, ਧੰਨਵਾਦ ਇਹਨਾਂ ਦਾ। ਕਿੰਨੂ ਮੰਡੀ ਦੇ ਵਿੱਚ ਪਹੁੰਚਿਆ ਹੋਇਆ। ਆਵਾਜ਼ ਜ਼ਰੂਰ ਦੱਸਿਓ ਮਾੜਾ, ਠੀਕ ਆ ਰਹੀ ਹੈ ਬਾਈ? ਠੀਕ ਹੈ। ਤਾਂ ਅਬੋਹਰ ਕਿੰਨੂ ਮੰਡੀ ਲਾਈਵ ਜਿਹੜੀਆਂ ਤਸਵੀਰਾਂ। ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਤੁਹਾਨੂੰ ਪਤਾ ਹੀ ਹੈ। ਤੇ ਰੇਟ ਹੈ ਜਿਹੜੇ ਉਹ ਕੀ ਚੱਲ ਰਹੇ ਆ, ਵੈਸੇ ਤਾਂ ਲਗਭਗ ਜਿਹੜਾ ਕੋਈ ਮਾੜਾ ਮੋਟਾ ਰੇਟ ਵਧਿਆ ਕਿ ਨਹੀਂ, ਉਹ ਵੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਤਾਂ ਅੱਜ ਸੋਲਾਂ ਜਨਵਰੀ ਦੇ ਜਿਹੜੇ ਭਾਅ ਕੀ ਰਹੇ ਆ, ਤਾਂ ਉਹ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਠੰਡ ਦਾ ਜਿਹੜਾ ਅਸਰ ਹੈ ਕਿੰਨੂ ਤੇ ਕਾਫੀ ਪੈ ਰਿਹਾ ਹੈ। ਆਉਣ ਵਾਲੇ ਦਿਨਾਂ 'ਚ ਰੇਟ ਵਧਣ ਦੀ ਵੀ ਕੀ ਉਮੀਦ ਹੈ, ਉਹ ਵੀ ਆਪਾਂ ਜਾਣਕਾਰੀ ਹੈ ਜਿਹੜੀ ਲਵਾਂਗੇ। ਹਾਂਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਰੇਟ ਕੀ ਚੱਲ ਰਿਹਾ ਵੀਰੇ ਕਿੰਨੂ ਦਾ?
ਕਿੰਨੂ ਅੱਜ ਉੱਪਰ 'ਚ ਤਾਂ ਤੇਰਾਂ ਰੁਪਏ ਤੱਕ ਵਿਕਿਆ ਜੀ।
ਹੂੰ
ਆਮ ਜਿਹੜੀ ਮਾਰਕੀਟ ਕਹਿ ਸਕਦੇ ਹਾਂ ਆਪਾਂ, ਨੌਂ ਰੁਪਏ ਤੋਂ ਲੈ ਕੇ ਦਸ ਰੁਪਏ ਦੀ ਹੈ।
ਅੱਛਾ।
ਤੇ ਜਿਹੜੇ ਦਰਮਿਆਨੇ ਮੀਡੀਅਮ ਸਾਈਜ਼ ਦੇ ਕਿੰਨੂ ਆ, ਉਹ ਪੰਜ ਰੁਪਏ ਤੋਂ ਲੈ ਕੇ ਸੱਤ ਅੱਠ ਰੁਪਏ ਤੱਕ ਵਿਕ ਰਹੇ ਜੀ।
ਠੀਕ ਹੈ। ਤੇ ਹੁਣ ਜਿਵੇਂ ਬਾਈ
ਛੋਟੇ ਕਿੰਨੂ ਦੀ ਡਿਮਾਂਡ ਘੱਟ ਹੈ, ਦਿੱਲੀ ਦੁੱਲੀ ਦੇ ਇੱਥੇ ਘੱਟ ਵਿਕ ਰਹੇ ਨੇ ਮਾਲ।
ਅੱਛਾ, ਤੇ ਹੁਣ ਜਿਵੇਂ ਮੌਸਮ ਹਾਲੇ ਤੱਕ ਵੀ ਠੰਡਾ ਚੱਲ ਰਿਹਾ, ਵੈਸੇ ਕਹਿੰਦੇ ਸੀ ਪੰਦਰਾਂ ਜਨਵਰੀ ਤੋਂ ਬਾਅਦ ਰੇਟ ਵਧਣ ਦੀ ਉਮੀਦ ਹੈ, ਕੀ ਲੱਗਦਾ?
ਮੇਨ ਮੌਸਮ ਦੀ ਹੈ ਜੀ, ਸਾਰੇ ਮੌਸਮ ਦੀ ਉਮੀਦ ਲਾ ਰੱਖੀ ਹੈ, ਮੌਸਮ ਖੁੱਲ ਜੇ, ਧੁੱਪ ਥੋੜੀ ਨਿਕਲਣ ਲੱਗੇ ਤਾਂ ਕਿੰਨੂ ਦੀ ਡਿਮਾਂਡ ਬਣੇ। ਆਪਣੇ ਉੱਤਰ ਭਾਰਤ ਦੇ ਵਿੱਚ ਤਾਂ ਡਿਮਾਂਡ ਸਾਰੇ ਯੂਪੀ ਦੀ ਮੰਡੀ, ਬਿਹਾਰ ਦੀ ਮੰਡੀਆਂ, ਬਿਹਾਰ ਦੀ ਅੱਜ ਕੋਈ ਲੋਡਿੰਗ ਹੈ ਨਹੀਂਗੀ। ਸਾਰੇ ਠੰਡ ਕਰਕੇ ਉਹਨਾਂ ਨੇ ਟਰਾਲੇ ਜਿਹੜੇ ਰੋਕੇ ਜੀ, ਨਹੀਂ ਤਾਂ ਟਰਾਲੇ ਰੈਗੂਲਰ ਲੱਗ ਰਹੇ ਸੀ ਉਹਨਾਂ ਦੇ।
ਅੱਛਾ, ਤੇ ਇਹ ਜਿਹੜਾ ਹੁਣ ਮਾਲ ਹੈ ਬਈ ਆਪਣਾ ਕਿੱਥੇ ਕਿੱਥੇ ਜਾ ਰਿਹਾ?
ਤੇ ਮੰਡੀ ਦੇ ਵਿੱਚੋਂ ਜਿਹੜਾ ਮਾਲ ਹੈ, ਲਗਭਗ ਹਜ਼ਾਰ ਕਿਲੋਮੀਟਰ ਤੱਕ ਦੀ ਮੰਡੀਆਂ ਦੀ ਮਾਰ ਕਰ ਰਿਹਾ ਜੀ ਇਹ।
ਅੱਛਾ।
ਯੂਪੀ, ਬਿਹਾਰ, ਇਧਰ ਗੁਜਰਾਤ, ਹਰਿਆਣਾ, ਰਾਜਸਥਾਨ, ਪੰਜਾਬ, ਸਾਰੀ ਮੰਡੀਆਂ ਜਿਹੜੀ ਕਵਰ ਕਰ ਰਹੀ ਹੈ।
ਤੇ ਇਹ ਕਿਸ ਪਿਛਲੇ ਕਈ ਦਿਨਾਂ ਤੋਂ ਵੀਰੇ ਇਹ ਗਿਆਰਾਂ ਬਾਰਾਂ ਰੁਪਏ ਤੱਕ ਹੀ ਸਿਰਾ ਜਿਹੜਾ ਰੇਟ ਰਹਿ ਰਿਹਾ, ਇਹ ਕੋਈ ਵਧਣ ਦੀ ਉਮੀਦ ਕੀ ਲੱਗਦੀ?
ਅਮੂਮਨ ਅਗਲੀ ਮੰਡੀਆਂ ਜਿਹੜੇ ਜਿਨ੍ਹਾਂ ਨੂੰ ਵਪਾਰੀਆਂ ਨੂੰ ਪੁੱਛਦੇ ਆ ਵੀ ਕੀ ਰੇਟ ਤੁਹਾਡਾ ਵਿਕ ਰਿਹਾ, ਜੇ ਪੰਜਾਬ ਦੀ ਮੰਡੀਆਂ 'ਚ ਪੁੱਛਦੇ ਆ ਤਾਂ ਉਹ ਕਹਿੰਦੇ ਚੌਦਾਂ ਪੰਦਰਾਂ ਰੁਪਏ, ਸੋਲਾਂ ਰੁਪਏ ਇੱਥੇ ਵਿਕਦਾ ਸਾਡਾ। ਤੇ ਇੱਥੇ ਵੀ ਉਹ ਗਿਆਰਾਂ ਬਾਰਾਂ ਰੁਪਏ ਵਾਲਾ ਮਾਲ ਆ ਜਿਹੜਾ ਜਾ ਕੇ ਤਿੰਨ ਚਾਰ ਰੁਪਏ ਖਰਚਾ ਵੀ ਪੈਂਦਾ ਉਹਨਾਂ ਨੂੰ, ਤੇ ਜਿਹੜੀ ਉਹ ਰਿਪੋਰਟ ਦੇ ਰਹੇ ਆ ਉਹ। ਤੇ ਬਾਅਦ ਜਿਹੜੀ ਲੰਮੀ ਦੂਰੀ ਦੀ ਹੈ, ਉਹਨਾਂ ਦਾ ਭਾੜਾ ਉਹਨਾਂ ਕੁ ਵੱਧ ਜਾਂਦਾ। ਜੇ ਬਿਹਾਰ ਜਾ ਰਿਹਾ ਤਾਂ ਸੱਤ ਰੁਪਏ ਦਾ ਭਾੜਾ ਪੈ ਰਿਹਾ ਉਹਨਾਂ ਨੂੰ। ਜੇ ਉਹਨਾਂ ਨੂੰ ਪੁੱਛਦੇ ਆ ਤਾਂ ਉਹ ਕਹਿੰਦੇ ਅਠਾਰਾਂ ਵੀਹ ਰੁਪਏ ਸਾਡਾ ਵਿਕਦਾ ਹੈ।
ਹੂੰ। ਅੱਛਾ।
ਤੇ ਉਹ ਜਾਂ ਉਹਨਾਂ ਨੂੰ ਖਰਚੇ ਵੀ ਇੱਥੇ ਜ਼ਿਆਦਾ ਪੈ ਜਾਂਦੇ ਆ, ਟਰਾਂਸਪੋਰਟੇਸ਼ਨ ਦੇ ਕਹਿ ਦਿਓ, ਗੱਡੀਆਂ ਲੋਡ ਕਰਦੇ ਆ, ਕੈਰਟ ਵੀ ਉਹਨਾਂ ਨੂੰ ਲੈਣੀ ਪੈਂਦੀ ਹੈ ਸਾਰੀ।
ਅੱਛਾ, ਠੀਕ ਹੈ। ਤੇ ਮਾਲ ਕਿੰਨਾ ਕੁ ਆ ਰਿਹਾ ਮੰਡੀ 'ਚ?
ਮਾਲ ਅੱਗੇ ਨਾਲੋਂ ਤਾਂ ਅਰਾਈਵਲ ਘੱਟ ਹੈ ਜੀ। ਦਸੰਬਰ ਦੇ ਵਿੱਚ ਅਰਾਈਵਲ ਜ਼ਿਆਦਾ ਸੀਗੀ, ਜਨਵਰੀ ਜਿਹੜੀ ਆ ਜਿਹੜੇ ਦਸ ਪੰਦਰਾਂ ਦਿਨ ਟੱਪੇ ਹੈ, ਅਰਾਈਵਲ ਘੱਟ ਹੈ ਬਾਕੀ।
ਇੱਕ ਵੀਰੇ ਕਈ ਬੰਦਿਆਂ ਦਾ ਜਿਵੇਂ ਫੋਨ ਆਉਂਦੇ ਆ ਵੀ ਕਿਸੇ ਨੇ ਕਿੰਨੂ ਲੈਣਾ ਜਾਂ ਵੇਚਣਾ, ਤੁਹਾਡੀਆਂ ਤਸਵੀਰਾਂ ਉਹ ਅਬੋਹਰ ਕਿੰਨੂ ਮੰਡੀ ਤੋਂ ਦਿਖਾ ਰਹੇ ਆ। ਤੇ ਅੱਜ ਦੇ ਜਿਹੜੇ ਭਾਅ, ਜੇਕਰ ਕਿਸੇ ਨੇ ਵੀ ਕਿੰਨੂ ਹੈ ਜਿਹੜਾ ਵੇਚਣਾ ਹੋਵੇ ਤਾਂ ਤੁਹਾਡੇ ਨਾਲ ਨੰਬਰ ਸ਼ੇਅਰ ਕਰ ਰਹੇ ਆ ਬਾਈ, ਚੁਰਾਨਵੇਂ ਇੱਕ ਸੌ ਤਿਹੱਤਰ ਅਠਾਹਠ ਅੱਠ ਸੌ ਪਚਵੰਜਾ। ਇਸ ਨੰਬਰ ਤੇ ਜਿਹੜਾ ਤੁਸੀਂ ਕਿੰਨੂ ਹੈ ਕਿਸੇ ਨੇ ਵੇਚਣਾ ਹੋਵੇ, ਰੇਟ ਪਤਾ ਕਰਨਾ ਹੋਵੇ ਤਾਂ ਕਰ ਸਕਦੇ ਆ ਵੀਰੋ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਲੈ ਕੇ ਆਏ ਆ। ਅੱਜ ਦੇ ਕੀ ਭਾਅ ਰਹੇ ਆ ਉਹ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇ ਰਹੇ ਆ ਆਪਾਂ। ਮੰਡੀ 'ਚ ਕਿੰਨੂ ਦੀ ਆਮਦ ਆ ਜਿਹੜੀ ਉਹ ਲਗਾਤਾਰ ਜਾਰੀ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ।
ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ
ਅਬੋਹਰ ਕਿੰਨੂ ਮੰਡੀ ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਜਿਹੜੇ ਜਿਹੜੇ ਵੀ ਵੀਰ ਜੁੜ ਰਹੇ ਆ ਉਹ ਸ਼ੇਅਰ ਜ਼ਰੂਰ ਕਰੀ ਜਾਓ ਵੀਡੀਓ ਨੂੰ ਵੀਰੋ। ਮੰਡੀ ਦੇ ਵਿੱਚ ਇੱਧਰ ਤੁਸੀਂ ਦੇਖ ਸਕਦੇ ਹੋ ਪੈਕਿੰਗ ਹੈ ਕਿੰਨੂ ਦੀ, ਉਹ ਕੀਤੀ ਜਾ ਰਹੀ ਹੈ, ਪੈਕਿੰਗ ਹੋ ਰਹੀ ਹੈ। ਇੱਧਰ ਅਖਬਾਰ ਲੱਗ ਕੇ ਕਰੇਟਾਂ ਦੇ ਵਿੱਚ ਅਖਬਾਰ ਲੱਗ ਚੁੱਕਿਆ ਹੈ। ਗੁਰਮੀਤ ਬਰਾੜ ਵੀਰ ਧੰਨਵਾਦ, ਵਿਨੋਦ ਸੋਕਲ ਜੀ, ਸੁਖਰਾਜ ਮਾਨ ਜੀ। ਤਾਂ ਅੱਜ ਦਾ ਜਿਹੜਾ ਭਾਅ ਉਹੀ ਭਾਅ ਜਿਹੜੇ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਵੀਰੋ, ਉਹੀ ਕਿੰਨੂ ਦਾ ਭਾਅ ਜਿਹੜਾ ਉਹ ਚੱਲ ਰਿਹਾ। ਤਿੰਨ ਚਾਰ ਰੁਪਏ ਤੋਂ ਬਾਰਾਂ ਰੁਪਏ ਤੱਕ ਕਿੰਨੂ ਆ ਜਿਹੜਾ ਉਹ ਮੰਡੀ ਦੇ ਵਿੱਚ ਵਿਕ ਰਿਹਾ। ਤਾਂ ਜੇਕਰ ਕਿਸੇ ਨੇ ਕਿੰਨੂ ਵੇਚਣਾ ਹੋਵੇ ਤਾਂ ਵੀਡੀਓ ਸੁਣ ਸਕਦਾ, ਉਹਦੇ 'ਚ ਆਪਾਂ ਨੰਬਰ ਵੀ ਜਿਹੜਾ ਬੋਲਿਆ ਹੋਇਆ ਵੀਰੋ।
ਹਜ਼ਾਰ ਰੁਪਏ ਫਾਲਤੂ।
ਲਾਈਵ ਤਸਵੀਰਾਂ ਅਬੋਹਰ ਕਿੰਨੂ ਮੰਡੀ ਦੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਵੇਖਿਆ ਵੀਰੇ?
ਹੈ ਵਿਕਿਆ ਨਹੀਂ?
ਵਿਕਿਆ ਨਹੀਂ।
ਰੇਟ ਕਿਵੇਂ ਚੱਲ ਰਿਹਾ?
ਰੇਟ ਚੱਲ ਰਿਹਾ ਦਸ, ਗਿਆਰਾਂ, ਬਾਰਾਂ।
ਮੰਦਾ ਚੱਲ ਰਿਹਾ?
ਹਾਂ, ਮੰਦਾ ਚੱਲ ਰਿਹਾ।
ਅੱਛਾ ਅੱਛਾ, ਤਾਂ ਬਾਈ ਵੀ ਕਹਿੰਦਾ ਵੀ ਮੰਦਾ ਚੱਲ ਰਿਹਾ ਭਰਾਵਾ। ਉਮੀਦ ਹੈਗੀ ਸੀ ਵੀ ਰੇਟ ਜਿਹੜਾ ਵਧੂਗਾ ਪੰਦਰਾਂ ਜਨਵਰੀ ਤੋਂ ਬਾਅਦ। ਕਈ ਵੀਰਾਂ ਨੇ ਜਿਹੜਾ ਭਰੋਸਾ ਹੈਗਾ ਸੀ ਕਿ ਰੇਟ ਵੱਧ ਸਕਦਾ ਹੈ, ਪਰ ਰੇਟ ਆ ਜਿਹੜਾ ਜਿੰਨਾ ਚਿਰ ਮੌਸਮ ਨਹੀਂ ਖੁੱਲਦਾ, ਕਿਉਂਕਿ ਮੌਸਮ ਹਲੇ ਵੀ ਜਿਹੜਾ ਪੂਰਾ ਠੰਡਾ ਚੱਲ ਰਿਹਾ, ਠੰਡ ਜਿਹੜੀ ਬਹੁਤ ਜ਼ਿਆਦਾ ਚੱਲ ਰਹੀ ਹੈ। ਤਾਂ
ਵੀਹ ਪੱਚੀ ਵੀਹ ਕੁ ਕਰੇਟ ਵੱਧ ਗਈ ਇਹਨਾਂ ਦੀ।
ਬਾਈ ਕਹਿੰਦਾ ਵੀ ਕਰੇਟਾਂ ਵੱਧ ਗਈਆਂ।
ਕਹਿੰਦਾ ਮਾਲ ਤਾਂ ਦਿੱਕਤ ਹੋ ਗਿਆ ਪੂਰਾ। ਹਾਂ।
ਅਬੋਹਰ ਕਿੰਨੂ ਮੰਡੀ ਤੋਂ ਮਹਿੰਦਰਾ ਫਰੂਟ ਕੰਪਨੀ ਸੁਖਦੇਵ, ਚੁਰਾਨਵੇਂ ਇੱਕ ਸੌ ਬਹੱਤਰ ਉਨਾਨਵੇਂ ਇੱਕ ਸੌ ਬਹੱਤਰ ਤੇ ਸੰਪਰਕ ਕਰ ਸਕਦਾ ਵੀਰੋ। ਜੇਕਰ ਕਿਸੇ ਨੇ ਕਿੰਨੂ ਵੇਚਣਾ ਹੋਵੇ, ਖਰੀਦਣਾ ਹੋਵੇ, ਇਹਨਾਂ ਨਾਲ ਗੱਲ ਕਰ ਲਓ। ਸੁਖਦੇਵ ਜੀ ਸਾਡੇ ਨਾਲ ਹੈ, ਇਹਨਾਂ ਤੋਂ ਪੁੱਛਾਂਗੇ।
ਹਾਂਜੀ ਸਰ।
ਸੁਖਦੇਵ ਜੀ, ਕੀ ਰੇਟ ਕੀ ਚੱਲ ਰਿਹਾ?
ਰੇਟ ਉੱਚਾ ਬਾਰਾਂ ਰੁਪਏ ਵਿੱਚ ਹੈ ਜੀ ਤੇ ਥੱਲੇ ਡੇਢ ਰੁਪਏ ਕਿਲੋ ਵਿੱਚ ਹੈ ਜੀ।
ਕਹਿੰਦੇ ਪੰਦਰਾਂ ਜਨਵਰੀ ਤੋਂ ਬਾਅਦ ਵੱਧ ਜਾਣਾ ਹੈ, ਤਾਂ ਅੱਜ ਤਾਂ ਸੋਲਾਂ ਹੋ ਗਈ।
ਯਾਰ, ਮੌਸਮ ਹੀ ਨਹੀਂ ਸਾਫ਼ ਹੋ ਰਿਹਾ ਵੀਰੇ ਯਾਰ।
ਅੱਛਾ, ਕੀ ਉਮੀਦ ਕੀ ਹੈ?
ਹਾਂਜੀ। ਉਮੀਦ ਤਾਂ ਹਾਲੇ ਕੋਈ ਦੇਖੋ, ਦਸ ਦਿਨ ਤਾਂ ਮੌਸਮ ਧੁੱਪਾਂ ਲੱਗਣਗੀਆਂ, ਫਿਰ ਹੀ ਕੋਈ ਜਾ ਕੇ ਬਣੇਗਾ ਰੇਟ ਜੀ। ਹਾਲੇ ਨੇੜੇ ਤਾਂ ਕੋਈ ਉਮੀਦ ਨਹੀਂ ਲੱਗ ਰਹੀ ਇਹਨਾਂ ਦਿਨਾਂ ਚ ਤਾਂ ਜੀ।
ਤੇ ਰੇਟ ਨੂੰ ਮਤਲਬ ਵਧੇਗਾ ਜ਼ਰੂਰ ਬਾਈ ਗਿਆਰਾਂ ਬਾਰਾਂ ਤੋਂ ਤਾਂ,
ਰੇਟ ਹਾਂ ਬਣੇਗਾ, ਫਰਵਰੀ ਚ ਜਾ ਕੇ ਬਣੇਗਾ ਹੁਣ ਰੇਟ ਜੀ। ਹੁਣ ਫਰਵਰੀ ਤੇ ਉਮੀਦ ਕਰਦੇ ਹਾਂ, ਇੱਕ ਫਰਵਰੀ ਤੋਂ ਦੇਖੋ ਬਾਅਦ 'ਚ ਕੋਈ ਰੇਟ ਬਣਨ ਦੀ ਸੰਭਾਵਨਾ ਹੈਗੀ ਜੀ।
ਕਿਉਂਕਿ ਲਗਭਗ ਮਾਰਚ 'ਚ ਕਿੰਨੂ ਨਿਬੜ ਜਾਂਦਾ।
ਮਾਰਚ ਐਤਕੀ ਨਹੀਂ ਨਿਬੜਦਾ ਜੀ, ਐਤਕੀ ਪੂਰੇ ਮਾਰਚ ਕਿੰਨੂ ਚੱਲੂਗਾ ਜੀ।
ਅੱਛਾ, ਠੀਕ ਹੈ, ਧੰਨਵਾਦ। ਤਾਂ ਬਾਈ ਨੇ ਕਿਹਾ ਵੀ ਅੱਜ ਬਾਰਾਂ ਰੁਪਏ ਜਿਹੜਾ ਕਿੰਨੂ ਹੈ ਉਹਨੇ ਵੇਚਿਆ, ਸਿਰਾ ਕਿੰਨੂ ਆ ਜਿਹੜਾ। ਆ ਕੀ ਰੇਟ ਵਿਕਿਆ? ਕਿ ਵਿਕਿਆ ਨਹੀਂ? ਅਬੋਹਰ ਕਿੰਨੂ ਮੰਡੀ ਦੀਆਂ ਸਿੱਧੀਆਂ ਤਸਵੀਰਾਂ। ਕੀ ਹਾਲ ਹੈ? ਵਧੀਆ ਵਧੀਆ। ਤਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅੱਜ ਦੇ ਜਿਹੜੇ ਭਾਅ ਤਿੰਨ ਚਾਰ ਰੁਪਏ ਤੋਂ ਲੈ ਕੇ ਕਿੰਨੂ ਹੈ ਜਿਹੜਾ ਉਹ ਵਿਕਿਆ ਗਿਆਰਾਂ ਬਾਰਾਂ ਰੁਪਏ ਤੱਕ। ਤਾਂ ਜੇਕਰ ਕਿਉਂਕਿ ਅੱਜ ਇੱਕ ਦੋ ਪਿੰਡਾਂ ਦੇ ਵਿੱਚ ਕਿਸਾਨਾਂ ਨਾਲ ਗੱਲਬਾਤ ਹੋਈ ਹੈ, ਤਾਂ ਬਾਰਾਂ ਰੁਪਏ ਜਿਹੜਾ ਕਿੰਨੂ ਹੈ ਉਹ ਖਰੀਦਣ ਲਈ ਪਿੰਡਾਂ 'ਚ ਵਪਾਰੀ ਪਹੁੰਚ ਰਹੇ ਆ। ਤਾਂ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜਾ ਵਪਾਰੀ ਹੈ ਪਿੰਡਾਂ ਦੇ ਵਿੱਚ ਕੀ ਰੇਟ ਲੈ ਰਹੇ ਹੈ, ਜਾਂ ਜੇਕਰ ਕਿਸੇ ਕੋਲੇ ਪਹੁੰਚ ਰਹੇ ਆ ਤਾਂ ਜਿਹੜਾ ਕੀ ਰੇਟ ਕਿੰਨੂ ਦੇ ਸੌਦੇ ਜਿਹੜੇ ਪਿੰਡਾਂ 'ਚ ਹੋ ਰਹੇ ਆ। ਮੈਨੂੰ ਜੋ ਇੱਕ ਦੋ ਕਿਸਾਨਾਂ ਨੇ ਸੰਪਰਕ ਕਰਕੇ ਦੱਸਿਆ ਕਿ ਜਿਹੜਾ ਕਿੰਨੂ ਹੈ ਉਹ ਕਰੀਬ ਬਾਰਾਂ ਰੁਪਏ ਜਿਹੜੇ ਸੌਦੇ ਆ ਉਹ ਹੋ ਰਹੇ ਆ, ਤੇ ਉਹ ਕਰੰਟ ਜਿਹੜੀ ਤੋੜ ਵੀ ਲਾ ਰਹੇ ਆ। ਤਾਂ ਤੁਹਾਡੇ ਕੀ ਹਾਲਾਤ ਹੈ ਉਹ ਜ਼ਰੂਰ। ਹਰਪ੍ਰੀਤ ਸਿੰਘ ਵੀਰ, ਅੰਸ਼ੂ ਤਿੰਨਾ ਵੀਰ, ਧੰਨਵਾਦ ਇਹਨਾਂ ਦਾ ਵੀ ਜਿਹੜੇ ਜੁੜੇ ਆ। ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਵੀਰੇ, ਕਿਉਂਕਿ ਸਿੱਧੀਆਂ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਦੀਆਂ ਵਿਖਾ ਰਹੇ ਆ। ਕਿੰਨੂ ਹੈ ਜਿਹੜਾ ਆਪਣਾ ਉਹ ਅਬੋਹਰ ਇਲਾਕੇ ਦਾ ਕਿੰਨੂ ਹੈ ਜਿਹੜਾ ਉਹ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਵਿੱਚ ਜਾਂਦਾ ਹੈ। ਪੰਜਾਬ ਦੀਆਂ ਮੰਡੀਆਂ, ਹਿਮਾਚਲ, ਹਰਿਆਣਾ, ਗੁਜਰਾਤ, ਰਾਜਸਥਾਨ, ਦਿੱਲੀ ਮੰਡੀਆਂ ਦੇ ਵਿੱਚ ਜਿਹੜਾ ਕਿੰਨੂ ਹੈ ਉਹ ਲਗਾਤਾਰ ਜਾ ਰਿਹਾ। ਤਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਅਬੋਹਰ ਕਿੰਨੂ ਮੰਡੀ ਤੋਂ ਵਿਖਾ ਰਹੇ ਹਾਂ। ਤੇ ਅੱਜ ਸੋਲਾਂ ਜਨਵਰੀ ਦੋ ਹਜ਼ਾਰ ਚੌਵੀ ਦੇ ਭਾਅ ਜਿਹੜੇ ਵੀਰੋ ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਜ਼ਰੂਰ ਜਿਹੜੀ ਵੀਡੀਓ ਨੂੰ ਸ਼ੇਅਰ ਕਰਿਓ ਵੀਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜੇ ਸੌਦੇ ਆ ਪਿੰਡਾਂ ਦੇ ਵਿੱਚ ਉਹ ਕੀ ਹੋ ਰਹੇ ਆ। ਤਾਂ ਇੱਥੇ ਮੈਂ ਤੁਹਾਨੂੰ ਇੱਕ ਜਾਣਕਾਰੀ ਹੈ ਜਿਹੜੀ ਉਹ ਦੇ ਦਿਆਂ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਕਨਵੀਨਰ ਹੈ ਉਹ ਅਠਾਰਾਂ ਤਰੀਕ ਨੂੰ ਬੱਲੂਆਣੇ ਪਹੁੰਚ ਰਹੇ ਆ। ਅਠਾਰਾਂ ਤਰੀਕ ਨੂੰ ਬੱਲੂਆਣੇ ਆ ਜਿਹੜਾ ਉਹ ਪਹੁੰਚ ਰਹੇ ਹੈ। ਤਾਂ ਉਹਨਾਂ ਦੇ ਵਿਚਾਰ ਤੁਸੀਂ ਅਠਾਰਾਂ ਤਰੀਕ ਨੂੰ ਗਿਆਰਾਂ ਵਜੇ ਬੱਲੂਆਣਾ ਦੇ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਕੇ ਸੁਣ ਸਕਦੇ ਹੋ। ਤਾਂ ਕਿਸਾਨ ਜਥੇਬੰਦੀਆਂ ਵੀ ਲਗਾਤਾਰ ਇਸ ਗੱਲ 'ਤੇ ਜ਼ੋਰ ਦੇ ਰਹੀਆਂ ਕਿ ਜਿਹੜਾ ਕਿਸਾਨਾਂ ਨੂੰ ਪੂਰਾ ਭਾਅ ਫਸਲਾਂ ਦੇ ਮਿਲਣ। ਅੱਜ ਮੰਡੀ ਦੇ ਵਿੱਚ ਨਰਮਾ ਕਿਸਾਨਾਂ ਵੱਲੋਂ ਵੀ ਧਰਨਾ ਲਾਇਆ ਗਿਆ ਸੀ, ਤਾਂ ਉਹਨਾਂ ਲਈ ਵੀ ਜਿਹੜਾ ਆਵਾਜ਼ ਹੈ ਕਿਸਾਨ ਜਥੇਬੰਦੀਆਂ ਨੇ ਚੱਕੀ ਹੈ, ਕਿਉਂਕਿ ਸੀ ਸੀ ਆਈ ਵੱਲੋਂ ਨਰਮੇ ਦੀ ਖਰੀਦ ਹੈ ਜਿਹੜੀ ਉਹ ਦੋ ਦਿਨਾਂ ਤੋਂ ਨਹੀਂ ਕੀਤੀ ਜਾ ਰਹੀ ਸੀ। ਤਾਂ ਇੱਕ ਵੀਰ ਲਿਖ ਰਹੇ ਹੈ ਸੁਖਜਿੰਦਰ ਸਿੰਘ ਰਾਜਨ, ਬੜੇ ਮਾੜੇ ਹਾਲਾਤ ਹਨ, ਕਹਿੰਦੇ ਅੰਨਦਾਤੇ ਦੇ ਕੋਈ ਵੀ ਸਾਰ ਲੈਣ ਵਾਲਾ ਨਹੀਂ ਹੈਗਾ ਤੇ ਕਿਸਾਨ ਆ ਜਿਹੜਾ ਕਹਿੰਦੇ ਦੁਨੀਆ ਦਾ ਢਿੱਡ ਭਰਨ ਵਾਲਾ ਉਹ ਮੰਡੀਆਂ 'ਚ ਰੁਲ ਰਿਹਾ। ਤਾਂ ਅਜਿਹੇ ਹਾਲਾਤ ਆ ਜਿਹੜੇ ਨਹੀਂ ਹੋਣੇ ਚਾਹੀਦੇ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜੇਕਰ ਕਿਸਾਨੀ ਰੁਲ ਗਈ, ਕਿਸਾਨਾਂ ਦੇ ਪੱਲੇ ਕੁਛ ਨਾ ਪਿਆ, ਤਾਂ ਜਿਹੜਾ ਕੁਛ ਵੀ ਹੈ ਉਹ ਨਹੀਂ ਬਣਨਾ। ਇਸ ਲਈ ਜ਼ਰੂਰੀ ਹੈ ਵੀਰੋ ਕਿ ਕਿਸਾਨਾਂ ਦਾ ਜਿਹੜਾ ਕਿਸਾਨਾਂ ਦਾ ਜਿਹੜਾ ਭਾਅ ਫਸਲਾਂ ਦਾ ਉਹ ਪੂਰਾ ਮਿਲਣਾ ਚਾਹੀਦਾ ਹੈ। ਇਹਦੇ ਲਈ ਯਤਨ ਆ ਜਿਹੜੇ ਉਹ ਜ਼ਰੂਰ ਹੋਣੇ ਚਾਹੀਦੇ ਆ। ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਕਿ ਉਹ ਬਾਗਬਾਨ ਕਿੰਨੂ, ਕੱਲ੍ਹ ਵੀ ਇੱਕ ਵੀਰੋ ਤੁਹਾਨੂੰ ਪਤਾ ਹੀ ਹੈ ਕਿ ਇੱਕ ਵੀਰ ਨੇ ਪੰਜਾਬ ਵਿੱਚ ਜਿਹੜਾ ਬਾਗ ਹੈ ਉਹ ਕਰੀਬ ਤੇਰਾਂ ਏਕੜ ਬਾਗ ਹੈ, ਉਹਨੇ ਬਾਰਾਂ ਸਾਲਾਂ ਦਾ ਬਾਗ ਸੀ ਬੜਾ ਪੁਰਾਣਾ, ਉਹ ਪੱਟਣ ਲਈ ਮਜਬੂਰ ਹੋ ਗਿਆ ਕਿਉਂਕਿ ਭਾਅ ਨਹੀਂ ਮਿਲ ਰਹੇ।
ਹਰੀਸ਼ ਸਡਾਣਾ ਜੀ ਕਹਿ ਰਹੇ ਆ ਪੱਚੀ ਜਨਵਰੀ ਤੋਂ ਬਾਅਦ ਥੋੜਾ ਰੇਟ ਵੱਧ ਸਕਦੇ ਆ। ਭੂਪ ਠਾਕਰ ਜੀ, ਸੁਰੇਸ਼ ਕੁਮਾਰ ਜੀ, ਘਨਸ਼ਾਮ ਸ਼ਰਮਾ ਜੀ, ਧੰਨਵਾਦ ਕਰਦੇ ਆ ਇਹਨਾਂ ਵੀਰਾਂ ਦਾ। ਤਾਂ ਤੁਹਾਨੂੰ ਦੱਸ ਦਈਏ ਕਿ ਜਿੰਨਾ ਚਿਰ ਮੌਸਮ ਸਾਫ਼ ਨਹੀਂ ਹੁੰਦਾ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਧੁੱਪਾਂ ਲੱਗਣਗੀਆਂ, ਫਿਰ ਜਿਹੜਾ ਕਿੰਨੂ ਆ ਲੋਕ ਖਾਣਾ ਸ਼ੁਰੂ ਕਰਨਗੇ, ਤਾਂ ਓਨਾ ਚਿਰ ਰੇਟ ਆ ਜਿਹੜੀ ਵਧਣ ਦੀ ਸੰਭਾਵਨਾ ਘੱਟ ਹੀ ਜਤਾਈ ਜਾ ਰਹੀ ਹੈ ਵੀਰੋ। ਤਾਂ ਅਸੀਂ ਇਹੀ ਜਿਹੜੀ ਉਹੀ ਗੱਲ ਕਰ ਰਹੇ ਸੀ ਕਿ ਕਿਸਾਨਾਂ ਨੂੰ ਪੂਰਾ ਭਾਅ ਜਿਹੜਾ ਫਸਲਾਂ ਦਾ ਉਹ ਮਿਲਣਾ ਚਾਹੀਦਾ ਹੈ। ਜੇਕਰ ਭਾਅ ਨਹੀਂ ਮਿਲੂਗਾ ਤਾਂ ਕਿਸਾਨ ਆ ਜਿਹੜੇ ਉਹ ਕਿਹੜੇ ਪਾਸੇ ਜਾਣਗੇ? ਇਸ ਲਈ ਵੀਰੋ ਬੜਾ ਜ਼ਰੂਰੀ ਹੈ ਕਿ ਕਿਸਾਨਾਂ ਨੂੰ ਫਸਲਾਂ ਦੇ ਭਾਅ ਜ਼ਰੂਰ ਮਿਲਣ। ਬਾਗਬਾਨੀ ਦੀ ਜਦੋਂ ਗੱਲ ਆਉਂਦੀ ਹੈ ਤਾਂ ਬਾਗਬਾਨੀ ਦੇ ਵਿੱਚ ਸਭ ਤੋਂ ਪਹਿਲਾਂ ਬਦਲਾਅ ਜਿਹੜਾ ਫਸਲੀ ਵਿਭਿੰਨਤਾ ਦੀ ਗੱਲ ਆਉਂਦੀ ਹੈ ਤਾਂ ਉਹਦੇ 'ਚ ਕਿੰਨੂ ਹੈ, ਜਿਹੜੇ ਕਿੰਨੂ ਦੇ ਬਾਗਬਾਨ ਹੈ ਉਹ ਖਾਸ ਤੌਰ 'ਤੇ ਕਿੰਨੂ ਦੇ ਜਿਹੜੇ ਬਾਗਬਾਨ ਹੈ ਉਹ ਖਾਸ ਤੌਰ 'ਤੇ ਜਿਹੜਾ ਬਦਲਾਵ ਹੈ ਉਹ ਲੈ ਕੇ ਆਉਂਦੇ ਆ, ਕਿਉਂਕਿ ਫਸਲੀ ਵਿਭਿੰਨਤਾ ਜੇਕਰ ਕਿਸੇ ਨੇ ਯੋਗਦਾਨ ਪਾਇਆ ਫਸਲੀ ਵਿਭਿੰਨਤਾ 'ਚ ਤਾਂ ਉਹ ਕਿੰਨੂ ਦੇ ਜਿਹੜੇ ਬਾਗਬਾਨ ਹੈ ਉਹਨਾਂ ਨੇ ਪਾਇਆ। ਤਾਂ ਇਸ ਲਈ ਜ਼ਰੂਰੀ ਹੈ ਕਿ ਵੀਰੋ ਕਿੰਨੂ ਦੇ ਬਾਗਬਾਨਾਂ ਦੀ ਜਿਹੜੀ ਸਾਰ ਹੈ ਉਹ ਲਈ ਜਾਵੇ। ਲਾਈਵ ਤਸਵੀਰਾਂ ਤੁਹਾਨੂੰ ਸਿੱਧੀਆਂ ਅਬੋਹਰ ਕਿੰਨੂ ਮੰਡੀ ਤੋਂ ਦਿਖਾ ਰਹੇ ਹਾਂ। ਅੱਜ ਸੋਲਾਂ ਜਨਵਰੀ ਦੋ ਹਜ਼ਾਰ ਚੌਵੀ ਦੇ ਭਾਅ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਵੀਰੋ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜਿਹੜੀ ਇਹ ਜਾਣਕਾਰੀ ਹੈ ਉਹ ਪਹੁੰਚ ਸਕੇ। ਅਬੋਹਰ ਕਿੰਨੂ ਮੰਡੀ ਤੋਂ ਤੁਹਾਨੂੰ ਸਿੱਧੀਆਂ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਹਾਂ। ਅੱਜ ਦੇ ਭਾਅ ਵੀ ਤੁਹਾਨੂੰ ਦੱਸ ਰਹੇ ਹਾਂ ਕਿ ਡੇਢ ਦੋ ਰੁਪਏ ਤੋਂ ਲੈ ਕੇ ਕਿੰਨੂ ਜਿਹੜਾ ਬਾਰਾਂ ਰੁਪਏ ਤੱਕ ਮੰਡੀ ਦੇ ਵਿੱਚ ਵਿਕਿਆ, ਗਿਆਰਾਂ ਬਾਰਾਂ ਰੁਪਏ ਮੰਡੀ 'ਚ ਕਿੰਨੂ ਆ ਜਿਹੜਾ ਉਹ ਵਿਕ ਰਿਹਾ। ਅਬੋਹਰ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕਈ ਥਾਵਾਂ 'ਤੇ ਵੀਰੋ ਪਤਾ ਲੱਗਿਆ ਕਿ ਜਿਹੜੇ ਕਿੰਨੂ ਦੇ ਸੌਦੇ ਆ ਪਿੰਡਾਂ ਦੇ ਵਿੱਚ ਉਹ ਬਾਰਾਂ ਰੁਪਏ ਤੱਕ ਜਿਹੜੇ ਸੌਦੇ ਹੋ ਰਹੇ ਆ। ਤਾਂ ਤੁਸੀਂ ਵੀ ਜ਼ਰੂਰ ਇਹ ਜਾਣਕਾਰੀ ਸਾਂਝੀ ਕਰੋ ਕਿ ਤੁਹਾਡੇ ਪਿੰਡਾਂ ਦੇ ਵਿੱਚ ਕੀ ਹੈ ਜਿਹੜਾ ਰੇਟ ਕਿੰਨੂ ਦਾ ਉਹ ਚੱਲ ਰਿਹਾ। ਗੁਰਦਾਸ ਸਿੰਘ, ਅਕਸ਼ੇ ਕੁਮਾਰ ਜੀ, ਟਹਿਲ ਸਿੰਘ ਵੀਰ ਸਾਡੇ, ਕ੍ਰਿਸ਼ਨ ਖੁੱਡੀਆਂ ਜੀ, ਬਰਾੜ ਫਾਰਮ, ਬੁੱਧ ਸਿੰਘ ਵਾਲਾ, ਘਨਸ਼ਾਮ ਸ਼ਰਮਾ ਜੀ, ਤਾਂ ਜਿਹੜੇ ਵੀ ਵੀਰ ਜੁੜ ਰਹੇ ਆ, ਸਿੱਧੀਆਂ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਦੀਆਂ ਵਿਖਾਈਆਂ ਵੀਰੋ। ਤੇ ਕਿੰਨੂ ਦੇ ਭਾਅ ਦੀ ਗੱਲ ਕਰੀਏ ਤਾਂ ਕਿੰਨੂ ਆ ਜਿਹੜਾ ਦੋ ਰੁਪਏ ਤੋਂ ਲੈ ਕੇ ਮੰਡੀ ਦੇ ਵਿੱਚ ਬਾਰਾਂ ਰੁਪਏ ਤੱਕ ਵਿਕਿਆ ਅੱਜ। ਇਹ ਚੌਦਾਂ ਸੋਲਾਂ ਜਨਵਰੀ ਦੋ ਹਜ਼ਾਰ ਚੌਵੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਅੱਜ ਦੇ ਜਿਹੜੇ ਭਾਅ ਮੰਡੀ 'ਚ ਉਹ ਇਹ ਰਹੇ ਆ ਵੀਰੋ। ਤਾਂ ਜਿਹੜੇ ਵੀ ਵੀਰ ਜੁੜਨ, ਵੀਡੀਓ ਸ਼ੇਅਰ ਕਰ ਦਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰ ਰੋਜ਼ ਤੁਹਾਡੇ ਤੱਕ ਜਿਹੜੀ ਵੀਡੀਓ ਹੈ ਫਸਲਾਂ ਦੇ ਭਾਅ ਦੇ ਵਿੱਚ ਕਿੰਨੂ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਕੀ ਭਾਅ ਜਿਹੜਾ ਉਹ ਕਿੰਨੂ ਚੱਲ ਰਿਹਾ। ਤਾਂ ਪੈਕਿੰਗ ਨਾਲੋਂ ਨਾਲ ਹੋ ਕੇ ਜਿਹੜੀ ਬਾਹਰਲੀਆਂ ਮੰਡੀਆਂ ਦੇ ਵਿੱਚ ਵੀ, ਵਿਨੋਦ ਕੜਵਾਸਰਾ ਵੀਰ, ਧੰਨਵਾਦ ਇਹਨਾਂ ਦਾ। ਤਾਂ ਜਿਹੜਾ ਕਿੰਨੂ ਹੈ ਅਬੋਹਰ ਮੰਡੀ ਤੋਂ ਪੈਕ ਹੋ ਕੇ ਵੱਖ-ਵੱਖ ਥਾਵਾਂ ਤੇ ਪੰਜਾਬ ਦੀਆਂ ਮੰਡੀਆਂ ਤੋਂ ਇਲਾਵਾ ਵੀ ਬਾਹਰਲੀਆਂ ਮੰਡੀਆਂ ਦੇ ਵਿੱਚ ਜਾਂਦਾ ਵੀਰੋ। ਤਾਂ ਬੇਨਤੀ ਮੈਂ ਇਹੀ ਕਰਦਾ ਕਿ ਵਿਟਾਮਿਨ ਸੀ ਦਾ ਜਿਹੜਾ ਸਰੋਤ ਹੈ ਉਹ ਸਭ ਤੋਂ ਵੱਡਾ ਸਰੋਤ ਕਿੰਨੂ ਹੈ, ਤੇ ਕਿੰਨੂ ਵੀਰੋ ਜ਼ਰੂਰ ਖਾਇਆ ਕਰੋ। ਸੱਜਣਾ ਮਿੱਤਰਾਂ ਨੂੰ ਵੀ ਜਦੋਂ ਗਿਫਟ ਦੇਣਾ ਤਾਂ ਕਿੰਨੂ ਦਿਆ ਕਰੋ। ਅਬੋਹਰ ਇਲਾਕੇ ਦਾ ਆਪਣੇ ਸੋਨੂ ਸੰਧੂ ਵੀਰ ਸਾਡੇ ਕਾਂਗਰਸ ਦੇ ਜ਼ਿਲ੍ਹਾ ਆਗੂ ਆ, ਜਿਹੜੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਹੈ, ਉਹ ਵੀ ਜੁੜੇ ਆ, ਉਹਨਾਂ ਦਾ ਧੰਨਵਾਦ। ਨਛੱਤਰ ਵੀਰ ਝੋਲਖੇੜੇ ਤੋਂ ਜੁੜੇ ਆ, ਉਹਨਾਂ ਦਾ ਧੰਨਵਾਦ ਹੈ। ਤਾਂ ਅਬੋਹਰ ਦੇ ਜਿਹੜੇ ਮੰਡੀ ਦੇ ਹਾਲਾਤ ਆ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਇੱਥੇ ਦੋ ਤਿੰਨ ਰੁਪਏ ਤੋਂ ਲੈ ਕੇ ਬਾਰਾਂ ਰੁਪਏ ਦਾ ਕਿੰਨੂ, ਬਾਰਾਂ ਗਿਆਰਾਂ ਤਾਂ ਵੀਰੇ ਜਿਹੜਾ ਜ਼ਿਆਦਾ ਵਧੀਆ ਕੁਆਲਿਟੀ ਦਾ ਹੁੰਦਾ ਉਹੀ ਵਿਕਦਾ, ਬਾਕੀ ਜਿਹੜਾ ਜ਼ਿਆਦਾਤਰ ਰੇਟ ਆ ਕਿੰਨੂ ਦਾ ਉਹ ਸੱਤ ਅੱਠ ਰੁਪਏ, ਆਮ ਜਿਹੜਾ ਜ਼ਿਆਦਾ ਨੌ ਰੁਪਏ ਤੱਕ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਵਿਕ ਰਿਹਾ। ਤਾਂ ਇੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਵੀ ਸਾਰੇ ਵੀਰਾਂ ਨੂੰ ਵਧਾਈ ਦਿੰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਤੇ ਖੇੜੇ ਬਖਸ਼ਣ ਵੀਰੋ। ਅਬੋਹਰ ਦੇ ਵਿੱਚ ਅੱਜ ਨਗਰ ਕੀਰਤਨ ਵੀ ਜਿਹੜਾ ਸਜਾਇਆ ਗਿਆ ਸੀ। ਤਾਂ ਕਿਸਾਨੀ ਦੇ ਜਦੋਂ ਹਾਲਾਤਾਂ ਦੀ ਗੱਲ ਆਉਂਦੀ ਹੈ ਵੀਰੋ, ਨਛੱਤਰ ਸਿੰਘ ਵੀਰ ਕਹਿ ਰਿਹਾ ਪੰਜਾਬ ਐਗਰੋ ਨੇ ਖਰੀਦ ਹੈ ਜਿਹੜੀ ਉਹ ਸ਼ੁਰੂ ਨਹੀਂ ਕੀਤੀ। ਬਈ ਕਹਿੰਦੇ ਆ ਪੰਜਾਬ ਐਗਰੋ ਨੇ ਖਰੀਦ ਸ਼ੁਰੂ ਕਰਤੀ ਆ, ਜੇਕਰ ਕਿਸੇ ਨੇ ਵੇਚਣਾ ਹੋਵੇ ਉਹਨਾਂ ਨਾਲ ਸੰਪਰਕ ਜ਼ਰੂਰ ਕਰੇ ਤੇ ਸਾਨੂੰ ਵੀ ਦੱਸੇ ਵੀ ਜਿਹੜੇ ਉਹ ਕਰ ਰਹੇ ਆ ਕਿਸਾਨਾਂ ਦੀ ਖਰੀਦ ਕਿ ਨਹੀਂ ਕਰ ਰਹੇ। ਤਾਂ ਸੋਨੂੰ ਸੰਧੂ ਵੀਰ ਕਹਿ ਰਹੇ ਆ ਕਿ ਕਿਸਾਨ ਵੀ ਦਿਖਾ ਦਿਆ ਕਰੋ ਵੀਰੇ। ਬਾਈ ਜਿਹੜੇ ਕੱਲ੍ਹ ਬਾਗ ਕਿਸਾਨ ਨੇ ਪੱਟੇ ਸੀ ਉਹ ਵੀ ਵਿਖਾਈ ਆ ਵੀਡੀਓ ਕਿ ਤਰਾਸਦੀ ਹੈ ਇੱਕ ਸਾਡੀ ਸਰਕਾਰ, ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਹੀ ਜਿਹੜੀ ਨਹੀਂ ਦੇਖ ਰਹੀ ਵੀ ਕਿਸਾਨ ਆ ਜਿਹੜੇ ਬਾਗ ਪੱਟਣ ਲਈ ਮਜਬੂਰ ਹੋਏ ਆ। ਸੰਧੂ ਸਾਹਿਬ ਕੱਲ੍ਹ ਵੀਡੀਓ ਆਪਾਂ ਪਾਈ ਵੀ ਹੋਈ ਆ ਉਹ, ਕਿਉਂਕਿ ਇੱਕ ਤਰਾਸਦੀ ਆਪਾਂ ਕਹਿ ਸਕਦੇ ਹਾਂ ਵੀ ਕਿੰਨੂ ਹੈ ਜਿਹੜਾ ਇਹ ਫਸਲੀ ਵਿਭਿੰਨਤਾ ਲਿਆਉਣ ਵਿੱਚ ਵੱਡਾ ਯੋਗਦਾਨ ਆ ਬਾਗਾਂ ਦਾ, ਬਾਗ ਪੱਟਣੇ ਲਈ ਮਜਬੂਰ ਹੈ ਕਿਉਂਕਿ ਭਾਅ ਨਹੀਂ ਮਿਲ ਰਿਹਾ। ਜਦੋਂ ਕਿਸੇ ਫਸਲ ਦਾ ਕਿਸਾਨਾਂ ਨੂੰ ਭਾਅ ਨਹੀਂ ਮਿਲੂਗਾ ਤਾਂ ਕਿਸਾਨ ਕਿਹੜੇ ਪਾਸੇ ਜਾਣਗੇ ਵੀਰੋ? ਇਹੀ ਸਵਾਲ ਅਸੀਂ ਕੱਲ੍ਹ ਵੀ ਉਸ ਵੀਡੀਓ 'ਚ ਕੀਤਾ ਸੀਗਾ ਜਦੋਂ ਇੱਕ ਕਿਸਾਨ ਵੀਰ ਪੰਜਾਬੇ ਦਾ ਜਿਹਨੇ ਤੇਰਾਂ ਏਕੜ ਬਾਗ ਪੱਟਿਆ ਸੀ, ਉਦੋਂ ਸਰਕਾਰ ਨੂੰ ਕੀਤਾ ਕਿ ਜੇਕਰ ਇਹ ਹਾਲਾਤ ਰਹੇ ਤਾਂ ਫਸਲੀ ਵਿਭਿੰਨਤਾ ਕਿੱਥੇ ਰਹਿ ਜੂ, ਕਿਸਾਨਾਂ ਦੀ ਸਾਰ ਹੈ ਜਿਹੜੀ ਉਹ ਸਰਕਾਰ ਨਾ ਲਊ ਤਾਂ ਕੌਣ ਲਊ? ਇਸ ਲਈ ਜ਼ਰੂਰੀ ਹੈ ਵੀ ਸਰਕਾਰ ਕਿਸਾਨਾਂ ਵੱਲ ਧਿਆਨ ਦੇਵੇ।
ਪ੍ਰਦੀਪ ਕੁਮਾਰ, ਜੈ ਨਰੈਣ ਵੀਰ, ਹੰਸਰਾਜ ਘੋੜੇਲਾ ਜੀ, ਤਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਵੀਰੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤਾਂ ਕਿਸਾਨੀ ਦੀ ਜਿਹੜੀ ਸਾਰ ਹੈ। ਨਛੱਤਰ ਸਿੰਘ ਬਾਬਾ ਜੀ, ਜਿਹੜੀ ਉਹ ਪੰਜਾਬ ਐਗਰੋ ਨੇ ਖਰੀਦ ਕਰਨੀ ਆ, ਅਬੋਹਰ ਮੰਡੀ 'ਚ ਨਹੀਂ ਕਰ ਰਹੇ। ਉਹਨਾਂ ਨੇ ਜਿਹੜੇ ਬਾਗ ਹੈ ਉਹ ਖਰੀਦਣੇ ਆ। ਤੇ ਅੱਜ ਪਤਾ ਲੱਗਿਆ ਸੀਗਾ, ਮਾਰਕੀਟ ਕਮੇਟੀ ਇੱਥੇ ਕਿਸਾਨਾਂ ਨੇ ਜਦੋਂ ਧਰਨਾ ਲਾਇਆ ਸੀ, ਉੱਥੇ ਗੱਲ ਹੋ ਰਹੀ ਸੀ, ਤਾਂ ਉਹ ਕਹਿ ਰਹੇ ਸੀ ਕਿ ਉਹ ਖਰੀਦ ਆ ਜਿਹੜੀ ਸ਼ੁਰੂ ਕਰ ਚੁੱਕੇ ਆ। ਤਾਂ ਤੁਸੀਂ ਉਹਨਾਂ ਨਾਲ ਸੰਪਰਕ ਜ਼ਰੂਰ ਕਰਿਓ ਵੀ ਉਹ ਜਿਹੜੀ ਖਰੀਦ ਆ ਉਹ ਕਰ ਰਹੇ ਆ ਕਿ ਨਹੀਂ। ਜਗਜੀਤ ਸਿੰਘ ਧਾਲੀਵਾਲ ਵੀਰ ਸਾਡੇ ਜੁੜੇ ਆ, ਇਹਨਾਂ ਦਾ ਧੰਨਵਾਦ ਅੱਛਾ ਡਿੱਕੀ ਤੋਂ। ਤਾਂ ਕਿੰਨੂ ਮੰਡੀ ਨੇ ਕਿਸਾਨ ਰੋਲ ਕੇ ਰੱਖਤੇ। ਬਿਲਕੁਲ ਸੰਧੂ ਸਾਹਿਬ, ਸੋਨੂ ਸੰਧੂ ਵੀਰ ਕਹਿ ਰਿਹਾ ਵੀ ਕਿੰਨੂ ਮੰਡੀ ਹੈ ਜਿਹੜੀ ਕਿਸਾਨਾਂ ਲਈ ਨੁਕਸਾਨਦੇਹ ਹੈ ਤੇ ਇਹਦਾ ਜਿਹੜਾ ਨੁਕਸਾਨ ਹੈ ਉਹ ਕਿਸਾਨਾਂ ਨੂੰ ਹੋ ਰਿਹਾ। ਤਾਂ ਵੀਰੋ, ਸਾਡੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਵੀ ਕਿਸਾਨ ਜਿਹੜੀ ਕਿਸਾਨਾਂ ਦੀ ਆਵਾਜ਼ ਹੈ ਸਰਕਾਰ ਤੱਕ ਪਹੁੰਚੇ, ਸਰਕਾਰ ਹੈ ਜਿਹੜੀ ਕਿਸਾਨਾਂ ਦੀ ਸਾਰ ਲਵੇ, ਮੰਡੀਆਂ ਦੇ ਵਿੱਚ ਕਿਸਾਨ ਰੋਲਣ ਨਾ, ਕਿਸਾਨਾਂ ਨੂੰ ਭਾਅ ਜਿਹੜੇ ਉਹ ਪੂਰੇ ਮਿਲਣ, ਕੋਈ ਪਰੇਸ਼ਾਨ ਹੈ ਜਿਹੜਾ ਨਾ ਹੋਵੇ। ਕਿਉਂਕਿ ਜੇਕਰ ਮੈਂ ਅਕਸਰ ਜਿਹੜੀ ਗੱਲ ਕਰਦਾ ਹੁੰਦਾ ਵੀ ਜੇਕਰ ਕਿਸਾਨ ਖੁਸ਼ਹਾਲ ਹੈ ਤੇ ਸਾਡਾ ਤਾਣਾ ਬਾਣਾ, ਸਾਡਾ ਸਮਾਜ ਹੈ ਜਿਹੜਾ ਉਹ ਖੁਸ਼ਹਾਲ ਹੈ। ਜਦੋਂ ਕਿਸਾਨ ਆ ਜਿਹੜੇ ਉਹ ਰੁਲ ਗਏ ਤਾਂ ਉਦਣ ਸਮਾਜ ਦੇ ਵਿੱਚ ਜਿਹੜਾ ਉਹ ਵੀ ਰੁਲ ਜਾਵੇਗਾ। ਕਿਸਾਨੀ ਨਾਲ ਬੜਾ ਕੁਝ ਜੁੜਿਆ ਵੀਰੋ, ਦੁਨੀਆ ਦਾ ਢਿੱਡ ਭਰਦਾ ਇੱਕ ਕਿਸਾਨ। ਇਸ ਲਈ ਸਰਕਾਰਾਂ ਨੂੰ ਚਾਹੀਦਾ ਕਿਸਾਨਾਂ ਦੀ ਜਿਹੜੀ ਸਾਰ ਲਵੇ, ਫਸਲਾਂ ਦੇ ਪੂਰੇ ਭਾਅ ਮਿਲਣ, ਕਿਸਾਨਾਂ ਨੂੰ ਪਰੇਸ਼ਾਨ ਨਾ ਹੋਣਾ ਪਵੇ। ਇਸ ਲਈ ਜ਼ਰੂਰੀ ਹੈ ਕਿ ਕਿਸਾਨਾਂ ਨੂੰ ਪੂਰਾ ਭਾਅ ਮਿਲੇ। ਤਾਂ ਜਿੰਨੇ ਵੀਰ ਜੁੜੇ ਆ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਰੋ। ਵੀਡੀਓ ਸ਼ੇਅਰ ਕਰ ਦਿਓ ਜਿਹਦੇ ਤੱਕ ਵੀ ਪਹੁੰਚੇ। ਤੇ ਕਿੰਨੂ ਆ ਜਿਹੜਾ ਉਹ ਜ਼ਰੂਰ ਹੈ ਜਿਹੜਾ ਖਾਇਆ ਕਰੋ, ਰਿਸ਼ਤੇਦਾਰ ਸੱਜਣਾ ਮਿੱਤਰਾਂ ਨੂੰ ਵੀ। ਵਿਟਾਮਿਨ ਸੀ ਹੈ ਜਿਹੜਾ ਇਹਦੇ 'ਚ ਬਹੁਤ ਜ਼ਿਆਦਾ ਹੁੰਦੀ ਆ, ਸਰੋਤ ਆ ਜਿਹੜਾ ਵਿਟਾਮਿਨ ਸੀ ਦਾ, ਉਹ ਕਿੰਨੂ ਤੋਂ ਵਧੀਆ ਕੋਈ ਵੀ ਸਰੋਤ ਨਹੀਂ ਹੋ ਸਕਦਾ। ਤਾਂ ਕਿੰਨੂ ਵੀਰੋ ਜ਼ਰੂਰ ਖਾਇਆ ਕਰੋ। ਅੱਜ ਦੇ ਭਾਅ ਇੱਕ ਵਾਰੀ ਦੱਸਦਾ ਤੁਹਾਨੂੰ ਵੀ ਅੱਜ ਦੋ ਤਿੰਨ ਰੁਪਏ ਤੋਂ ਲੈ ਕੇ ਬਾਰਾਂ ਰੁਪਏ ਤੱਕ ਕਿੰਨੂ ਆ ਜਿਹੜਾ ਮੰਡੀ ਦੇ ਵਿੱਚ ਵਿਕਿਆ। ਜ਼ਿਆਦਾਤਰ ਕਿੰਨੂ ਆ ਜਿਹੜਾ ਉਹ ਸੱਤ ਰੁਪਏ ਤੋਂ ਲੈ ਕੇ ਦਸ ਰੁਪਏ ਤੱਕ ਵਿਕਿਆ ਵੀਰੋ। ਤਾਂ ਵੀਡੀਓ ਦੱਬ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।